ਜੋਤ ਅਲਾਹੀ ਵਿੱਚ ਤਲਵੰਡੀ।
ਦੇਵਤਿਆਂ ਨੇ ਅਰਸ਼ਾਂ ਵਿੱਚੋਂ ਦੇਵਤਿਆਂ ਨੇ ਸੀ।
ਉਹ ਕਾਲੂ ਦੇ ਘਰ ਆ ਕੇ, ਉਹ ਕਾਲੂ ਦੇ ਘਰ ਆ ਕੇ ਸਭ ਨੇ ਖੁਸ਼ੀ ਮਨਾਈ ਆ। ਜੋਤ ਅਲਾਹੀ ਵਿੱਚ ਤਲਵੰਡੀ ਦੇ ਵਿੱਚ ਆਈ ਆ।
ਜੋਤ ਅਲਾਹੀ ਵਿੱਚ ਤਲਵੰਡੀ।
ਦੇਵਤਿਆਂ ਨੇ ਅਰਸ਼ਾਂ ਵਿੱਚੋਂ ਦੇਵਤਿਆਂ ਨੇ ਸੀ।
ਉਹ ਕਾਲੂ ਦੇ ਘਰ ਆ ਕੇ, ਉਹ ਕਾਲੂ ਦੇ ਘਰ ਆ ਕੇ ਸਭ ਨੇ ਖੁਸ਼ੀ ਮਨਾਈ ਆ। ਜੋਤ ਅਲਾਹੀ ਵਿੱਚ ਤਲਵੰਡੀ ਦੇ ਵਿੱਚ ਆਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਸੰਗਤਾਂ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀ ਬਹੁਤ-ਬਹੁਤ ਵਧਾਈ ਹੋਵੇ। ਅਸੀਂ ਨਿਊ ਹਰਿੰਦਰਾ ਨਗਰ ਦੇ ਸਾਰੇ ਸੰਗਤ ਦੇ- ਦੇ ਸਾਥ ਨਾਲ ਤੇ ਅਸੀਂ ਇਹ ਨ- ਹਰ- ਹਰ ਸਾਲ ਅ, ਲ- ਲੰਗਰ ਲਾਉਂਦੇ ਆ ਪੂਰੀਆਂ ਛੋਲਿਆਂ ਦਾ ਤੇ ਪ੍ਰਸ਼ਾਦ ਦਾ। ਤੇ ਪ- ਸਮੂਹ ਸੰਗਤ ਦਾ ਇਹੀ ਅਰਦਾਸ ਹੈ ਕਿ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਕਿਰਤ ਕਰਨ ਦਾ ਤੇ ਨਾਮ ਜਪਣ ਦਾ, ਵੰਡ ਛਕਣ ਦਾ ਅ, ਅ, ਸ- ਬ- ਬ- ਬਰਕਤ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਲ ਤਰੀ ਤਰ੍ਹਾਂ ਬਾਬਾ ਫਰੀਦ ਦੇ ਮੇਲੇ ਤੇ ਲੰਗਰ ਲਾਈਦਾ ਹੈ। ਇਹ ਲੰਗਰ ਨਿਊ ਹਰਿੰਦਰਾ ਨਗਰ ਦੀਆਂ ਸੰਗਤਾਂ ਵੱਲੋਂ ਲਗਾਇਆ ਜਾਂਦਾ ਹੈ। ਪਿਛਲੇ ਸਾਲ ਅਠਾਰਾਂ ਤਰੀਕ ਨੂੰ ਲਾਇਆ ਸੀ, ਉਹ ਤੋਂ ਪਿਛਲੇ ਸਾਲ ਉੱਨੀ ਤਰੀਕ ਨੂੰ, ਇਸ ਵਾਰੀ ਅਸੀਂ ਵੀਹ ਤਰੀਕ ਨੂੰ ਲੰਗਰ ਲਗਾਇਆ ਗਿਆ। ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਨਾਲ ਬਾਬਾ ਫਰੀਦ ਦੇ ਜਨਮ ਦਿਨ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਸੰਗਤਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਨਾਮ ਜਪਾਵੇ, ਕਿਰਤ ਕਰਨੀ ਸਿਖਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਦੇ ਮੇਲੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਸ- ਮੇਰਾ ਨਾਮ ਜਸਕਰਨ ਸਿੰਘ, ਸਾਜਨ ਫੋਟੋਗ੍ਰਾਫੀ ਫਰੀਦਕੋਟ, ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਤੁਸੀਂ ਜ਼ਰੂਰ ਆਓ, ਮੇਲੇ ਦਾ ਆਨੰਦ ਮਾਣੋ। ਬਹੁਤ ਵਧੀਆ ਮੇਲਾ ਹੁੰਦਾ, ਭਰਦਾ ਹੈ, ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।